ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰੋ ਆਪਾਂ ਇੱਕ ਤੁਹਾਨੂੰ ਅਜਿਹੀ ਚੀਜ਼ ਦਿਖਾਵਾਂਗੇ ਜਿਹੜੀ ਆਮ ਹੀ ਤੁਹਾਨੂੰ ਖੁੱਲ੍ਹੀਆਂ ਜਗ੍ਹਾਵਾਂ 'ਤੇ ਮਿਲਦੀ ਰਹਿੰਦੀ ਹੈ, ਤੁਸੀਂ ਦੇਖੀ ਵੀ ਹੋਊਗੀ। ਜਿਹੜੀ ਤੁਸੀਂ ਆਹ ਚੀਜ਼ ਦੇਖ ਰਹੇ ਹੋ, ਇਹ ਛੋਟੇ ਛੋਟੇ ਬਰੀਕ ਬਰੀਕ ਪੱਤਿਆਂ ਵਾਲੀ, ਜਿਹੜੀ ਮੰਨ ਲਓ ਬਿਲਕੁਲ ਧਰਤੀ ਦੇ ਨਾਲ ਹੀ ਲੱਗੀ ਹੁੰਦੀ ਆ। ਥੋੜ੍ਹਾ ਜਿਹਾ ਕਿਸੇ ਵੀਰ ਨੇ ਆਪਾਂ ਨੂੰ ਦੱਸਿਆ ਸੀਗਾ ਵੀ ਵੀਡੀਓ ਦੇਖੀ ਸੀ, ਕਹਿੰਦੇ ਵੀ ਜਿਹੜੀ ਆਹ ਜੜੀ ਬੂਟੀ ਹੈ ਇਹ ਸਰੀਰ ਵਾਸਤੇ ਬਹੁਤ ਹੀ ਫਾਇਦੇਮੰਦ ਅਤੇ ਨੁਕਸਾਨ ਤੋਂ ਰਹਿਤ ਹੈ। ਵੀ ਆਪਾਂ ਜੇ ਕਹੀਏ ਜਿਵੇਂ ਕਿ ਆਮ ਹੀ ਅੱਜ ਕੱਲ੍ਹ ਹਰੇਕ ਬੰਦੇ ਨੂੰ ਗਰਮੈਸ਼ ਅਤੇ ਹੋਰ ਕਈ ਬਹੁਤ ਤਰ੍ਹਾਂ ਦੀਆਂ, ਕਿਉਂ ਅੱਜ ਕੱਲ੍ਹ ਰੇਹਾਂ ਸਪਰੇਹਾਂ ਵਾਲੀਆਂ ਕਣਕਾਂ, ਹੋਰ ਜੜੀਆਂ ਮੰਨ ਲਓ ਖਾਣ ਪੀਣ ਦੇ ਵਿੱਚ ਰੇਹਾਂ ਸਪਰੇਹਾਂ, ਸਾਰਾ ਕੁਛ ਹੀ ਰੇਹਾਂ ਸਪਰੇਹਾਂ ਤੋਂ ਹੁੰਦਾ। ਤੁਸੀਂ ਦੇਖ ਸਕਦੇ ਹੋ ਇੱਥੇ ਬਹੁਤ ਹੀ ਜ਼ਿਆਦਾ ਮਾਤਰਾ ਵਿੱਚ ਇਹ ਜੜੀ ਬੂਟੀ ਤੁਹਾਨੂੰ ਦਿਖੂਗੀ। ਇਹਦੇ ਫਾਇਦੇ ਬਾਈ ਜੀ ਇਹ ਨੇ ਕਿ ਆਪਾਂ ਇਸ ਨੂੰ ਇਸ ਤਰ੍ਹਾਂ ਪੱਟ ਕੇ ਇਹ ਤੋਂ ਬਾਅਦ ਆਪਾਂ ਇਹਨੂੰ ਪੱਟ ਕੇ ਚੰਗੀ ਤਰ੍ਹਾਂ ਝਾੜ ਝੂੜ ਕੇ ਰੇਤੇ ਤੋਂ, ਅਤੇ ਇਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਪਾਣੀ ਨਾਲ ਧੋ ਧੂ ਕੇ ਵਧੀਆ ਐਨ ਸਮਾਰ ਕੇ ਸੁਕਾ ਕੇ ਸੁਕਾ ਕੇ ਇਹ ਤੋਂ ਬਾਅਦ ਆਪਾਂ ਇਹਨੂੰ ਸੁੱਕਣੀ ਪਾ ਦਾਂਗੇ ਜੀ। ਸੁੱਕਣੀ ਪਾ ਕੇ ਕਹਿੰਦੇ ਵੀ ਇਸ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਰਗੜ ਕੇ ਪਾਊਡਰ ਬਣਾ ਲੈਣਾ। ਤੁਹਾਨੂੰ ਦਿਖਾਉਂਦੇ ਹਾਂ ਉੱਥੇ ਆਪਣੇ ਲਈ ਬਹੁਤ ਕਾਫੀ ਅਸੀਂ ਨੇ ਪੱਟ ਕੇ ਧਰ ਲਈ ਸੀਗੀ, ਕੱਲ੍ਹ ਵੀ ਪੱਟੀ ਸੀ ਅਤੇ ਅੱਜ ਵੀ ਪੱਟੀ ਹੈ। ਇਹ ਤੁਸੀਂ ਚੰਗੀ ਤਰ੍ਹਾਂ ਦੇਖ ਲਓ, ਇਹ ਛੋਟੇ ਛੋਟੇ ਪੱਤਿਆਂ ਵਾਲੀ ਜ਼ਿਆਦਾਤਰ ਆਮ ਹੀ ਕਹਿੰਦੇ ਤੁਹਾਨੂੰ ਕਿਤੇ ਵੀ ਮਿਲ ਸਕਦੀ ਹੈ। ਇਹ ਆਮ ਹੀ ਤੁਸੀਂ ਦੇਖਿਓ ਪਟੜੀਆਂ, ਜ਼ਿਆਦਾਤਰ ਪਟੜੀਆਂ 'ਤੇ ਮੰਨ ਲਓ ਹੁੰਦੀ ਹੈ। ਅਤੇ ਇਹਦੇ ਫਾਇਦੇ ਬਾਈ ਜੀ ਇਹ ਨੇ ਵੀ ਕਿ ਇਹਨੂੰ ਜਦੋਂ ਇਹ ਪਾਊਡਰ ਬਣਾ ਲਿਆ ਆਪਾਂ ਨੇ, ਪਾਊਡਰ ਬਣਾ ਕੇ ਸਵੇਰੇ ਇੱਕ ਚਮਚਾ ਕਹਿੰਦੇ ਵੀ ਓਨਾ ਹੀ ਪਾਣੀ ਹੋਣਾ ਚਾਹੀਦਾ, ਓਨਾ ਹੀ ਦੁੱਧ ਹੋਣਾ ਚਾਹੀਦਾ। ਜਿੰਨਾ ਤੁਸੀਂ ਪਾਣੀ ਲਓਗੇ ਓਨੀ ਤੁਹਾਨੂੰ ਦੁੱਧ ਲੈਣਾ ਪਊਗਾ। ਵੀ ਜਿਵੇਂ ਹੁਣ ਤੁਸੀਂ ਕਹਿ ਤਾ ਵੀ ਅੱਧਾ ਗਲਾਸ ਅੱਧਾ ਗਲਾਸ ਮੰਨ ਲਓ ਪਾਣੀ ਦਾ ਲੈ ਲਿਆ ਤੇ ਅੱਧਾ ਗਲਾਸ ਹੀ ਦੁੱਧ ਦਾ ਲੈ ਲਓ ਤੇ ਉਹਦੇ ਨਾਲ ਕੱਚੀ ਲੱਸੀ ਨਾਲ ਇਹਨੂੰ ਸਵੇਰੇ ਨਿਰਣੇ ਕਾਲਜੇ ਆਪਾਂ ਇਹਨੂੰ ਰੂਟੀਨ 'ਚ ਲਓ ਤੇ ਇਹਦੇ ਆਪਾਂ ਨੂੰ ਫਾਇਦੇ ਵੀ ਗਰਮੈਸ਼ ਤੋਂ ਰਹਿਤ ਹੈ ਇਹ, ਵੀ ਇਹਦੇ ਨਾਲ ਗਰਮੈਸ਼ ਨਹੀਂ ਹੁੰਦੀ। ਬਾਕੀ ਤੁਸੀਂ ਆਪ ਇਹ ਤੋਂ ਬਾਅਦ ਨੁਕਤਾ ਵਰਤ ਕੇ ਦੇਖਾਂਗੇ।
ਪੱਖਾ ਪੁੱਖਾ ਲਾ ਲਓ।
ਜੇ ਹਰੇਕ ਬਾਈ ਨੂੰ ਜੇ ਕਿਸੇ ਦਾ ਫਾਇਦਾ ਹੁੰਦਾ ਹੋਇਆ।
ਆਹ ਤਾਂ ਮੈਂ ਬੂਟੀ ਜੀ ਕਾਹਦੇ ਵਾਸਤੇ ਲੈਤੀ ਇਹ?
ਆਪਾਂ ਆਹ ਦੇਖੋ ਪੱਟ ਕੇ ਲਿਆਤੀ।
ਕਾਹਦੇ ਵਾਸਤੇ ਬਾਈ ਇਹ?
ਇਹ ਕਹਿੰਦੇ ਗਰਮੈਸ਼ ਵਾਸਤੇ ਬੜੀ ਵਧੀਆ ਹੈ।
ਹਾਂ, ਉਹ ਦੱਸ ਦੇਣਾ ਹੁੰਦੇ ਨੇ ਯਾਰ।
ਮੈਂ ਕੱਲ ਵੀ ਪੱਟੀ ਸੀਗੀ ਤੇ ਅੱਜ ਵੀ ਪੱਟੀ।
ਮੋਬਾਈਲ ਦੇ ਵੀ ਦੱਸ ਦਿੰਦੇ ਨੇ।
ਇਹਨੂੰ ਧੋ ਸੂ ਕੇ, ਇਹ ਧੋ ਕੇ ਇਹ ਤੋਂ ਬਾਅਦ ਇਹਨੂੰ ਸੁਕਾ ਲਓ ਜੀ।
ਇਹ ਧੋ ਕੇ ਫਿਰ ਪੀਣੀ ਪੈਂਦੀ ਹੈ?
ਸੁਕਾ ਕੇ ਮਤਲਬ ਰਗੜ ਕੇ ਪਾਊਡਰ ਬਣਾ ਕੇ
ਅੱਛਾ।
ਤੇ ਇਹ ਤੋਂ ਬਾਅਦ ਇਹਨੂੰ ਨਾ ਜੀ ਕੱਚੀ ਲੱਸੀ ਨਾਲ ਲੈਣੀ ਹੈ ਜੀ।
ਪਾਣੀ ਨਾਲ ਲੈ ਲਓ।
ਮੰਨ ਲਓ ਜਿੰਨਾ ਤੁਸੀਂ ਪਾਣੀ ਲਓਗੇ ਉਨੀ ਕਹਿੰਦੇ ਵੀ ਦੁੱਧ ਲੈਣਾ ਪਊਗਾ ਕੱਚੀ ਲੱਸੀ ਵੀ।
ਹਾਂ, ਆ ਬਰਾਬਰ ਦਾ।
ਹਾਂ ਜੀ, ਉਹਨੂੰ ਸਵੇਰੇ ਨਿਰਣੇ ਕਾਲਜ ਕਹਿੰਦੇ ਲੈ ਲਓ, ਕਹਿੰਦੇ ਚਾਰ ਪੰਜ ਦਿਨਾਂ ਦੇ ਵਿੱਚ ਹੀ ਕਹਿੰਦੇ ਗਰਮੈਸ਼ ਦਾ ਪਤਾ ਲੱਗ ਜਾਂਦਾ। ਬਾਕੀ ਤੁਹਾਨੂੰ ਪਤਾ ਹੀ ਆ ਵੀ ਜਦੋਂ ਆਪਾਂ ਕੁਛ ਇਹ ਤੇ ਲੱਗਣੀ ਨਹੀਂ। ਇੱਥੇ ਹੁਣ ਵਾਧੂ ਖੜੀ ਸੀਗੀ, ਮੈਂ ਚੱਲ ਆਪਾਂ ਪੱਟ ਲੈਂਦੇ ਹਾਂ ਨਾ ਜੀ, ਵੀ ਲੈ ਆਪਾਂ ਨੇ ਇਹਦਾ ਕੋਈ ਨੁਕ- ਹਾਂ ਵੀ ਜੇ ਫਾਇਦਾ ਨਹੀਂ ਤਾਂ ਨੁਕਸਾਨ ਵੀ ਨਹੀਂ ਹੈਗਾ ਨਾ ਜੀ।
ਨਾ ਲੈ ਯਾਰ, ਇਹ ਸਿਹਤ ਵਾਸਤੇ ਇਹ ਕੋਈ ਲੱਗੂ ਚੀਜ਼, ਉਹਦਾ ਵੀ ਕੋਈ ਉਹ ਨਹੀਂ।
ਜੇ ਵੀ ਫਾਇਦਾ ਨਹੀਂ ਇਹਦਾ ਫਿਰ ਨੁਕਸਾਨ ਵੀ ਨਹੀਂ ਹੈਗਾ।
ਹਾਂ।
ਇਹ ਤੋਂ ਬਾਅਦ ਇਹਨੂੰ ਆਪਾਂ ਸੁਕਾ ਕੇ ਵਧੀਆ ਪਾਊਡਰ ਬਣਾ ਲਾਂਗੇ ਤੇ ਸਵੇਰੇ ਸ਼ਾਮ ਲੈਣੀ ਹੋਵੇ।
ਅੱਛਾ ਜੀ।